ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਹੈ ਜੀ ਭਗਤ ਕਬੀਰ ਜੀ ਦਾ ਜੀ। ਅੰਕ ਨੰਬਰ ਹੈ ਜੀ 337, 337। ਸ਼ਬਦ ਹੈ, ਰਾਮ ਜਪਉ ਜੀਅ ਐਸੇ ਐਸੇ, ਧ੍ਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਰਹਾਉ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦ ਐਸੀ ਬੁੱਧ ਸਮਾਣੀ, ਚੂਕ ਗਈ ਫਿਰ ਆਵਣ ਜਾਣੀ। ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਦੇਖੋ, ਭਗਤ ਕਬੀਰ ਜੀ ਦਾ ਸ਼ਬਦ ਹੈ। ਦੇਖੋ, ਇੱਕ ਸ਼ਬਦ ਜਦੋਂ ਤੁਸੀਂ ਧਿਆਨ ਨਾਲ ਉਹਨੂੰ ਵਿਚਾਰੋਗੇ ਨਾ, ਜਦੋਂ ਵੀ ਅਸੀਂ ਗੁਰਬਾਣੀ ਨੂੰ ਪੜ੍ਹੀਏ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਵੀ ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਕਹਿੰਦੇ ਹਾਂ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਬਾਣੀ ਨੂੰ ਖੋਜੀਏ ਵੀ ਤੇ ਵਿਚਾਰੀਏ ਵੀ। ਫਿਰ ਇਹ ਵੀ ਵਿਚਾਰ ਕੇ ਇਹ ਦੇਖੀਏ ਕਿ ਅਸੀਂ ਅੰਦਰਲੇ ਤਲ ਤੇ ਉਸ ਗੁਰਬਾਣੀ ਦੇ ਅਨੁਸਾਰ, ਉਸ ਗੁਰਬਾਣੀ ਦੇ ਅਨੁਕੂਲ ਸਾਡਾ ਜੀਵਨ ਬਣਿਆ ਕਿ ਨਹੀਂ ਬਣਿਆ। ਇਹਨੂੰ ਵਿਚਾਰਨਾ ਕਹਿ ਦਿੰਦੇ ਨੇ, ਮਤਲਬ ਕਿ ਆਪਣੇ ਜੀਵਨ ਨੂੰ ਵੀ ਵਿਚਾਰਨਾ ਤੇ ਗੁਰਬਾਣੀ ਨੂੰ ਵੀ ਵਿਚਾਰਨਾ। ਹੁਣ ਕੀ ਹੋ ਚੁੱਕਿਆ ਜ਼ਿਆਦਾਤਰ ਕਿ ਅਸੀਂ ਗੁਰਬਾਣੀ ਨੂੰ ਪੜ੍ਹਨੇ ਤੱਕ ਜਦੋਂ ਸੀਮਿਤ ਰਹਿ ਜਾਂਦੇ ਹਾਂ ਤੇ ਸਾਨੂੰ ਕਦੀ ਵੀ ਕੁਛ ਵੀ ਸਮਝ ਨਹੀਂ ਆਏਗਾ। ਹੁਣ ਅਸੀਂ ਦੇਖਦੇ ਨਾ ਆਪਣੇ ਸਮਾਜ ਦੇ ਹਾਲਾਤ ਕਿ ਹੁਣ ਦੇਖੋ ਧਰਮ ਕਰਮ ਦੇ ਇੰਨੇ ਕੰਮ ਹੋ ਰਹੇ ਨੇ, ਪਰ ਫਿਰ ਵੀ ਸਾਡੀ ਸੋਚ ਵਿੱਚ, ਸਾਡੇ ਸਮਾਜ ਵਿੱਚ, ਸਾਡੇ ਆਸ-ਪਾਸ ਕਿਸੇ ਚੀਜ਼ ਵਿੱਚ ਕੋਈ ਫਰਕ ਨਹੀਂ ਪੈ ਰਿਹਾ। ਕਿਉਂਕਿ ਅਸੀਂ ਹੁਣ, ਤੁਸੀਂ ਦੇਖੋ ਕਿ ਵੀ ਮਤਲਬ ਕਿ ਕਿਤੇ ਮਰਡਰ ਦੀ ਗੱਲ ਹੋ ਰਹੀ ਹੈ, ਕਿਤੇ ਡਿਪਰੈਸ਼ਨ ਦੀ ਗੱਲ ਹੋ ਰਹੀ ਹੈ, ਕਿਤੇ ਸੁਸਾਈਡਸ ਦੀ ਗੱਲ ਹੋ ਰਹੀ ਹੈ, ਕਿਤੇ ਅਦਾਲਤਾਂ ਭਰੀਆਂ ਪਈਆਂ ਨੇ, ਪੁਲਿਸ ਚੌਂਕੀਆਂ ਭਰੀਆਂ ਪਈਆਂ ਨੇ, ਕਿਤੇ ਝਗੜਿਆਂ ਦੀ ਗੱਲ, ਕਿਤੇ ਮਾਰ ਕੁਟਾਈ ਦੀ ਗੱਲ, ਕਿਤੇ ਲੁੱਟ ਖਸੁੱਟ ਦੀ ਗੱਲਾਂ। ਕਿਉਂ? ਮਤਲਬ ਕਿ ਸਾਨੂੰ ਇਸ ਰੀਜ਼ਨਸ ਨੂੰ ਦੇਖਣਾ ਪਏਗਾ ਕਿ ਇਹਨਾਂ ਦੇ ਪਿੱਛੇ ਰੀਜ਼ਨਸ ਕੀ ਹੈ। ਆਮ ਤੌਰ ਤੇ ਪਤਾ ਕੀ ਹੁੰਦਾ, ਜੋ ਵੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਹੁੰਦੀਆਂ ਨਾ, ਸਾਨੂੰ ਲੱਗਦਾ ਕਿ ਰੱਬ ਕਰ ਰਿਹਾ। ਫਿਰ ਅਸੀਂ ਦੁਹਾਈ ਪਾਉਂਦੇ ਹਾਂ ਕਿ ਹੇ ਉੱਪਰ ਵਾਲੇ, ਤੂੰ ਕਦੋਂ ਆਏਗਾ ਕਿ ਨੀਚੇ ਨੂੰ ਸੁਧਾਰ। ਪਰ ਐਸਾ ਕੋਈ ਰੱਬ ਗੁਰਮਤਿ ਨਹੀਂ ਮੰਨਦੀ ਕਿ ਵੀ ਸੱਤਵੇਂ ਅਸਮਾਨ ਤੇ ਕਿਤੇ ਛੁਪ ਕੇ ਬੈਠਾ ਹੋਇਆ ਉਹ, ਤੇ ਉਹ ਨੀਚੇ ਆਏਗਾ ਤੇ ਇਹ ਸਾਰਾ ਸੰਸਾਰ, ਇਹ ਸਾਰਾ ਸਮਾਜ, ਇਹ ਸਾਰਾ ਸਾਡਾ ਘਰ ਪਰਿਵਾਰ, ਸਮਾਜ, ਇਹ ਸਾਰਾ ਮਤਲਬ ਕਿ ਸਾਰਾ ਕਹਿ ਲਓ ਕਿ ਸਾਰਾ ਮਤਲਬ ਕਿ ਸਾਰੀ ਦੁਨੀਆ ਕਹਿ ਲਓ, ਹੈ ਨਾ, ਸਾਰਾ ਵਰਲਡ ਕਹਿ ਲਓ। ਐਸਾ ਕੋਈ ਭਗਵਾਨ, ਐਸਾ ਕੋਈ ਰੱਬ, ਐਸਾ ਕੋਈ ਅਕਾਲ ਪੁਰਖ ਪਰਮਾਤਮਾ, ਉਹ ਗੁਰਬਾਣੀ, ਗੁਰਮਤਿ ਇਸ ਚੀਜ਼ ਨੂੰ ਨਹੀਂ ਮੰਨਦੀ। ਗੁਰਬਾਣੀ ਤੇ ਕਹਿੰਦੀ, "ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ।" ਕਹਿੰਦੇ ਉੱਥੇ ਤੇ ਅਸੀਂ ਤਾਂ ਜਾਈਏ ਜੇ ਇੱਥੇ ਨਾ ਹੋਵੇ। ਗੁਰੂ ਸਾਹਿਬ ਨੇ, ਦੇਖੋ, ਗੁਰਮਤਿ ਕਹਿੰਦੀ ਹੈ ਕਿ ਪਰਮਾਤਮਾ ਸਭ ਜਗ੍ਹਾ ਹੈ, ਹਾਜ਼ਰ ਹਜ਼ੂਰ ਹੈ। ਗੁਰੂ ਸਾਹਿਬ ਇੱਕ ਪੰਕਤੀ ਅਸੀਂ ਪੜ੍ਹਦੇ ਹਾਂ, ਪੇਖਤ ਸੁਣਤ ਸਦਾ ਹੈ ਸੰਗੇ, ਸਾਨੂੰ ਦੇਖ ਰਿਹਾ, ਸਾਨੂੰ ਸੁਣ ਵੀ ਰਿਹਾ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਕਿਉਂਕਿ ਮੈਂ ਅੰਦਰਲੇ, ਕਿਉਂਕਿ ਮੇਰੀ ਮੂਰਖਤਾ ਹੈ ਨਾ ਕਿ ਮੈਂ ਜਾਣਿਆ ਹੀ ਨਹੀਂ, ਕਿਉਂਕਿ ਮੈਂ ਗੁਰਬਾਣੀ ਨੂੰ ਸਿਰਫ ਪੜ੍ਹਿਆ। ਪੜ੍ਹਨੇ ਤੋਂ ਬਾਅਦ ਸੈਕਿੰਡ ਸਟੈਪ ਸੀਗਾ ਸੁਣਨਾ, ਸੁਣਨੇ ਤੋਂ ਬਾਅਦ ਸੀਗਾ ਮੰਨਣਾ, ਮੰਨਣੇ ਤੋਂ ਬਾਅਦ ਸੀਗਾ ਅਮਲੀ ਜੀਵਨ ਵਿੱਚ ਆਪਣੇ ਕਰਮਾਂ ਵਿੱਚ ਲੈ ਕੇ ਆਉਣਾ ਉਸ ਪਰਮਾਤਮਾ ਨੂੰ, ਉਸ ਗੁਰਬਾਣੀ ਨੂੰ, ਪਰਮਾਤਮਾ ਨੂੰ ਰਿਅਲਾਈਜ਼ ਕਰਨਾ, ਆਪਣੇ ਅੰਦਰ ਦੇਖਣਾ, ਆਪਣੇ ਅਧਿਆਤਮਿਕ ਅੰਦਰਲੇ ਤਲ ਤੇ ਪਰਮਾਤਮਾ ਨੂੰ ਦੇਖਣਾ ਮਨ ਦੇ ਦੁਆਰਾ। ਇਹਦੇ ਵਿੱਚ ਵੀ ਜਿਹੜੀ ਭਗਤ ਜੀ ਨੇ ਪਰਿਵਾਰ ਦੀ ਗੱਲ ਕੀਤੀ ਹੈ, ਅਸੀਂ ਦੇਖਣਾ ਪਰਿਵਾਰ ਕਿਹਨੂੰ ਕਿਹਾ। ਇਹ ਸਾਡਾ ਬਾਹਰੀ ਪਰਿਵਾਰ ਦੀ ਨਹੀਂ ਗੱਲ ਹੋਈ। ਹੁਣ ਅਸੀਂ ਕਹੀਏ ਕਿ ਸਾਰੇ ਪਰਿਵਾਰ ਨੂੰ ਕਿਹੜੇ ਬੇੜੇ ਤੇ ਚਾੜ੍ਹਨਾ ਵੈ, ਠੀਕ ਹੈ। ਹੁਣ ਦੇਖੋ, ਪਰਿਵਾਰ ਦੇ ਤੇ ਹੋ ਸਕਦਾ ਪਤੀ ਮੰਨਦਾ ਹੋਵੇ ਕੋਈ ਗੱਲ ਤੇ ਪਤਨੀ ਨਾ ਮੰਨਦੀ ਹੋਵੇ, ਹੋ ਸਕਦਾ ਬੱਚੇ ਮੰਨਦੇ ਹੋਣ ਤੇ ਮਾਂ ਪਿਓ ਨਾ ਮੰਨਦੇ ਹੋਣ, ਹੋ ਸਕਦਾ ਬਜ਼ੁਰਗ ਕਿਸੇ ਚੀਜ਼ ਨੂੰ ਮੰਨਦੇ ਹੋਣ ਤੇ ਘਰ ਦੇ ਦੂਜੇ ਮੈਂਬਰ ਨਾ ਮੰਨਦੇ ਹੋਣ। ਹੁਣ ਅਸੀਂ ਭਗਤ ਕਬੀਰ ਜੀ ਨੂੰ ਪੁੱਛਦੇ ਹਾਂ ਤੇ ਤੁਸੀਂ ਪਰਿਵਾਰ ਦੇ ਕਿਹੜੇ ਦੀ ਗੱਲ ਕੀਤੀ ਹੈ। ਹੁਣ ਸ਼ੁਰੂਆਤ ਹੈ ਜੀ, ਪਹਿਲਾ ਪਦ ਹੈ ਜੀ, ਰਾਮ ਜਪਉ ਜੀਅ ਐਸੇ ਐਸੇ, ਧ੍ਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਫਿਰ ਅਗਲੀ ਪੰਕਤੀ ਹੈ ਜੀ, ਅਗਲੀ ਪੰਕਤੀ ਦੋਨੋਂ, ਮਤਲਬ ਕਿ ਜਿਹੜੀਆਂ ਅਗਲੀ ਪੰਕਤੀ ਆ ਉਹ ਰਹਾਉ ਵਾਲੀ ਪੰਕਤੀ ਆ। ਰਹਾਉ ਵਾਲੀ ਪੰਕਤੀ ਤੇ ਹਮੇਸ਼ਾ ਪੋਜ਼ ਦਿਓ, ਰੁਕੋ। ਫਿਰ ਕਹਿੰਦੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਰਹਾਉ। ਹੁਣ ਤੁਸੀਂ ਦੇਖੋ, ਦੀਨ ਦਿਆਲ, ਸਦਾ ਦਿਆਲੂ ਹੈ ਉਹ ਪ੍ਰਮਾਤਮਾ, ਸਦਾ ਦਇਆ ਦੇ ਘਰ ਵਿੱਚ ਰਹਿੰਦਾ ਹੈ। ਉਹ ਸਾਡੇ ਵਰਗਾ ਨਹੀਂ ਹੈ, ਮੇਰੇ ਵਰਗਾ ਨਹੀਂ ਹੈ ਕਿ ਵੀ ਮੈਂ ਕਿਸੇ ਨੂੰ ਮਾਫ ਨਹੀਂ ਕਰਦੀ, ਮੈਂ ਕਿਸੇ ਦੇ ਅਵਗੁਣ ਹੀ ਫੋਲਦੀ ਰਹਿੰਦੀ ਹਾਂ, ਮੈਂ ਕਿਸੇ ਦਾ ਹਮੇਸ਼ਾ ਵਿਗਾੜ ਹੀ ਚਾਹੁੰਦੀ ਹਾਂ। ਉਹ ਮੇਰੇ ਵਰਗਾ, ਸਾਡੀ ਸੋਚ ਵਰਗਾ ਨਹੀਂ ਹੈਗਾ ਪਰਮਾਤਮਾ, ਉਹ ਤੇ ਸਦਾ ਦਿਆਲ ਹੈ। ਇੱਕ ਮਤਲਬ ਕਿ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਨਾ ਧਿਆਨ ਨਾਲ, ਜਦੋਂ ਅਸੀਂ ਸ਼ੁਰੂ ਤੋਂ ਹੀ ਮਤਲਬ ਮੰਗਲਾਚਰਨ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਨਿਰਭਉ ਨਿਰਵੈਰ ਦੀ ਗੱਲ ਕਰਦੇ ਨੇ, ਉਹ ਫੀਅਰਲੈਸ ਹੈ, ਹੇਟਲੈਸ ਹੈ। ਫਿਰ ਇਹਦੇ ਵਿੱਚ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਕਿਰਪਾਲੂ, ਦਿਆਲੂ, ਮਿਹਰਬਾਨ, ਅਵਗੁਣ ਕੋ ਨਾ ਚਿਤਾਰੇ, ਗਲ ਸੇਤੀ ਲਾਇਕ ਦੀ ਗੱਲ ਕਰਦੇ ਆ ਗੁਰੂ ਸਾਹਿਬ। ਸੋ ਗੱਲ ਹੈ ਕਿ ਸਾਨੂੰ ਸਮਝਣਾ ਪਏਗਾ ਗੁਰਬਾਣੀ ਵਿੱਚ ਵੀ ਜਿਹੜਾ ਪਰਮਾਤਮਾ ਹੈ, ਉਹ ਸਦਾ ਦਿਆਲ ਹੈ ਔਰ ਸਦਾ ਬਖਸ਼ਿੰਦਾ ਹੈ। ਉਹ ਸਾਡੀਆਂ ਬੜੀਆਂ ਮਾਫ, ਸਾਰਾ ਕੁਝ ਹੀ ਸਾਡਾ ਉਹ ਮਾਫ ਕਰਦਾ ਵਾ। ਸ਼ਾਇਦ ਇੱਕ ਮਾਂ ਪਿਓ ਆਪਣੇ ਬੱਚੇ ਨੂੰ ਕਿੰਨੀਆਂ ਗੱਲਾਂ ਅਸੀਂ ਨਹੀਂ ਮਾਫ ਕਰ ਪਾਉਂਦੇ, ਪਰ ਲੇਕਿਨ ਜਿਹੜਾ ਪਰਮਾਤਮਾ ਹੈ ਨਾ, ਉਹ ਸਾਰੀਆਂ ਗੱਲਾਂ ਸਾਡੀਆਂ ਮਾਫ ਕਰ ਦਿੰਦਾ, ਸਦਾ ਦਿਆਲੂ ਹੈ। ਇਹਦੇ ਵਿੱਚ ਵੀ ਭਗਤ ਕਬੀਰ ਜੀ ਕਹਿੰਦੇ ਨੇ, ਦੀਨ ਦਿਆਲ ਭਰੋਸੇ ਤੇਰੇ, ਹੇ ਦੀਨਾਂ ਦੇ ਉੱਤੇ ਦਇਆ ਕਰਨੇ ਵਾਲੇ, ਸਦਾ ਦਇਆ ਕਰਨੇ ਵਾਲੇ, ਤੇਰੀ ਮਿਹਰ ਦੀ ਆਸ ਤੇ ਤੇਰਾ ਹੀ ਆਸਰਾ ਹੈ ਮੈਨੂੰ। ਕਿਹੜਾ ਜੀ? ਪਰਮਾਤਮਾ ਦੀ। ਹੁਣ ਤੁਸੀਂ ਸਾਨੂੰ ਦੇਖੋ ਨਾ, ਗੁਰਬਾਣੀ 'ਚ ਹੀ ਸਾਨੂੰ ਰੱਬ ਦੇ ਦਰਸ਼ਨ ਕਰਾਏ ਨਾ ਗੁਰੂ ਸਾਹਿਬ ਨੇ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਸਭ ਪਰਵਾਰ ਚੜਾਇਆ ਬੇੜੇ, ਰਹਾਉ। ਹੁਣ ਪਰਿਵਾਰ ਕਿਹੜਾ ਕਿਹਾ ਵਾ? ਪਰਿਵਾਰ ਹੈ ਸਾਡੇ ਇੰਦਰੀਆਂ ਤੇ ਗਿਆਨ ਇੰਦਰੀ। ਪਹਿਲਾਂ ਵੀ ਕਹਿ ਸਕਦੇ ਆ ਨਾ ਵੀ ਜ਼ਰੂਰੀ ਨਹੀਂ ਕਿ ਸਾਰਾ ਪਰਿਵਾਰ ਇੱਕ ਜੈਸੀ ਸੋਚ ਵਾਲਾ ਹੋਵੇ। ਕਈ ਵਾਰ ਹਸਬੈਂਡ ਵਾਈਫ ਵਿੱਚ ਵੀ ਇੱਕ ਜੈਸੇ ਵਿਚਾਰਧਾਰਾ ਨਹੀਂ ਹੁੰਦੀ, ਉਹਨਾਂ ਦੀ ਵੀ ਇੱਕ ਜੈਸੀ ਸੋਚ ਨਹੀਂ ਹੁੰਦੀ। ਪਰ ਇੱਥੇ ਪਰਿਵਾਰ ਦੀ ਗੱਲ ਹੈ, ਮੇਰੇ ਇੰਦਰੇ ਔਰ ਗਿਆਨ ਇੰਦਰੀਆਂ ਦੀ ਗੱਲ ਚੜ੍ਹਿਆ। ਬੇੜਾ ਕੀ ਹੈ ਜੀ? ਬੇੜਾ ਹੈ ਜੀ ਸਤਿਗੁਰ ਦਾ ਗਿਆਨ। ਸਭ ਪਰਿਵਾਰ ਚੜਾਇਆ ਬੇੜੇ, ਕਿ ਵੀ ਹੇ ਦੀਨਾਂ ਦੇ ਉੱਤੇ ਦਇਆ ਕਰਨੇ ਵਾਲੇ, ਮੈਂ ਤੇਰੇ ਬੇੜੇ ਵਿੱਚ ਆਪਣੇ ਇਸ ਪਰਿਵਾਰ ਨੂੰ ਚੜ੍ਹਾ ਲਿੱਤਾ। ਕਿਹੜਾ ਪਰਿਵਾਰ ਹੈ ਜੀ ਸਾਡਾ? ਹੁਣ ਸਾਨੂੰ ਗੁਰਬਾਣੀ ਚੋਂ ਹੀ ਗੁਰਬਾਣੀ ਦੇ ਅਰਥ ਹੋਣਗੇ। ਆਮ ਤੌਰ ਤੇ ਅਸੀਂ ਨਾ ਮਤਲਬ ਕਿ ਭਗਤ ਮਾਲ ਦੀਆਂ ਇੱਧਰ ਉੱਧਰ ਦੀਆਂ ਕਹਾਣੀਆਂ ਸੁਣ ਲੈਂਦੇ। ਜਦੋਂ ਵੀ ਤੁਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੋਗੇ ਨਾ, ਗੁਰਬਾਣੀ ਹੀ ਗੁਰਬਾਣੀ ਦੇ ਅਰਥ ਕਰਦੀ ਹੈ। ਅਦਰਵਾਈਜ਼ ਹੋਰ ਜਿਹੜੀਆਂ ਇੱਧਰ ਉੱਧਰ ਦੀਆਂ ਚੀਜ਼ਾਂ ਅਸੀਂ ਸੁਣਦੇ ਹਾਂ, ਉਹ ਅਰਥ ਨਹੀਂ ਹੁੰਦੇ, ਉਹ ਇੱਕ ਕਹਾਣੀਆਂ ਹੁੰਦੀਆਂ, ਉਹ ਅਸੀਂ ਕੰਨ ਰਾਸਾਂ, ਕਿਉਂਕਿ ਅਸੀਂ ਨਾ ਇੰਨੇ ਕੰਨਾਂ ਦੇ ਕੱਚੇ ਹੁੰਦੇ ਹਾਂ ਕਿ ਜੋ ਕੁਝ ਵੀ ਸਾਨੂੰ ਮਿਲਦਾ ਨਾ, ਗਲਤ ਸਹੀ, ਵੈਸੇ ਤੇ ਜ਼ਿਆਦਾ ਅਸੀਂ ਗਲਤ ਹੀ ਆਪਣੇ ਮਨ ਦੀ ਖੁਰਾਕ ਬਣਾਈ ਹੋਈ ਹੈ। ਜਿਸ ਦਿਨ ਅਸੀਂ ਸਹੀ ਚੀਜ਼ ਨੂੰ, ਸੱਚ ਨੂੰ, ਗੁਰੂ ਦੇ ਗਿਆਨ ਨੂੰ, ਵਿਵੇਕ ਬੁੱਧੀ ਨੂੰ, ਉਹਨੂੰ ਆਪਣੀ ਖੁਰਾਕ ਬਣਾ ਲਾਂਗੇ ਨਾ, ਸਹੀ ਮਾਇਨੇ ਵਿੱਚ ਸਾਡਾ ਮਨ ਵੀ ਸਹੀ ਪਾਸੇ, ਸਹੀ ਡਾਇਰੈਕਸ਼ਨ ਵਿੱਚ ਚੱਲਣਾ ਸ਼ੁਰੂ ਕਰ ਦੇਗਾ। ਹੁਣ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਹੈ ਜੀ ਸਾਡੇ ਇਹ ਪੰਜ ਗਿਆਨ ਇੰਦਰੀ, ਜਿਨ੍ਹਾਂ ਰਾਹੀਂ ਸਾਡਾ ਇੱਕ ਮਨ ਦੀ ਇੱਕ ਆਕਾਰ ਬਣਦਾ ਅੰਦਰ, ਅੱਖਾਂ, ਨੱਕ, ਕੰਨ, ਮੂੰਹ ਤੇ ਸਪਰਸ਼ ਕਰਨੇ ਵਾਲੇ ਸਾਡੇ ਹੱਥ। ਹੁਣ ਤੁਸੀਂ ਦੇਖੋ, ਐਸੇ ਨਾਲ ਦਾ ਇੱਕ ਸ਼ਬਦ ਅਸੀਂ ਕਬੀਰ ਜੀ ਦਾ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ, ਨੈਣੋ ਨਕਟੋ ਸ਼ਰਵਣੋ ਰਸਪਤ ਇੰਦਰੀ ਕਹਾ ਨਾ ਮਾਨਾ, ਬਾਬਾ ਅਬ ਨਾ ਬਸੋ ਇਹ ਗਰਾਉ। ਕਹਿੰਦੇ ਇਹ ਮੇਰੇ ਵੱਸ 'ਚ ਨਹੀਂ ਹੈ, ਇਹ ਮੇਰਾ ਕਹਿਣਾ ਹੀ ਨਹੀਂ ਮੰਨਦੀਆਂ, ਮੇਰੀਆਂ ਇੰਦਰੀਆਂ ਮੇਰੇ ਵੱਸ 'ਚ ਨਹੀਂ ਹੈ। ਉੱਥੇ ਇਹ ਸਾਰੀ ਕਹਿ ਕੇ ਤੇ ਇੱਥੇ ਪਰਿਵਾਰ ਦੀ ਗੱਲ ਕਰਤੀ ਭਗਤ ਕਬੀਰ ਜੀ ਨੇ, ਠੀਕ ਹੈ। ਹੁਣ ਦੇਖੋ, ਹੁਣ ਕਹਿੰਦੇ ਨੇ ਵੀ ਹੇ ਸਭ ਦੇ ਉੱਤੇ ਦਇਆ ਕਰਨੇ ਵਾਲੇ, ਇਹ ਪਰਿਵਾਰ, ਇੰਦਰੀਆਂ, ਅੱਖ, ਨੱਕ, ਕੰਨ, ਮੂੰਹ, ਸਪਰਸ਼ ਕਰਨੇ ਵਾਲੇ ਹੱਥ, ਪੈਰ, ਮੈਂ ਤੇਰੇ ਬੇੜੇ ਵਿੱਚ, ਸਤਿਗੁਰ ਦੇ ਗਿਆਨ ਦੇ ਬੇੜੇ ਵਿੱਚ ਚੜ੍ਹਾ ਦਿੱਤੇ ਨੇ। ਹੁਣ ਇੱਕ ਪੰਕਤੀ ਅਸੀਂ ਹੋਰ ਪੜ੍ਹਦੇ ਹਾਂ, ਕਹਿੰਦੇ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਈ। ਹੁਣ ਜੇ ਅਸੀਂ ਆਪਣੇ ਮਨ ਨੂੰ, ਇਸ ਇੰਦਰੀਆਂ ਨੂੰ ਕੰਟਰੋਲ ਕਰਨਾ ਹੈ, ਕੋਈ ਹੋਰ ਜਰੀਆ ਨਹੀਂ ਹੈ ਇਸ ਦੁਨੀਆ ਵਿੱਚ, ਨਾ ਕੋਈ ਜਰੀਆ ਹੈਗਾ ਤੇ ਨਾ ਕੋਈ ਹੋ ਸਕੇਗਾ। ਜਿੰਨੀ ਕੁ ਗੁਰਬਾਣੀ ਪੜ੍ਹੀ ਹੈ, ਜਿੰਨੀ ਕੁ ਗੁਰੂ ਸਾਹਿਬ ਨੇ ਦਇਆ ਕੀਤੀ ਹੈ, ਜਿੰਨਾ ਕੁ ਉਹਨੇ ਤਰਸ ਕੀਤਾ ਹੈ, ਜਿਹੜੀ ਚੀਜ਼ ਸਾਨੂੰ ਸਮਝ ਆਈ ਹੈ, ਅਸੀਂ ਸ਼ੇਅਰਿੰਗ ਕਰ ਰਹੇ ਹਾਂ ਤੁਹਾਡੇ ਨਾਲ।
ਵੀ ਹੋਰ ਕੋਈ ਰਸਤਾ ਨਹੀਂ, ਹੋਰ ਕੋਈ ਜਰੀਆ ਨਹੀਂ ਇਸ ਮਨ ਨੂੰ ਬੰਨ੍ਹਣੇ ਦਾ। ਗੁਰੂ ਸਾਹਿਬ ਕਹਿੰਦੇ ਨੇ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਹੁਣ ਪ੍ਰੋਬਲਮ ਕਿੱਥੇ ਆ ਰਹੀ ਹੈ ਜੀ? ਮਨ ਹੈ, ਮਨ ਨੂੰ ਗੁਰਬਾਣੀ ਵਿੱਚ ਸੁਲਤਾਨ ਵੀ ਕਿਹਾ, ਰਾਜਾ ਵੀ ਕਿਹਾ ਤੇ ਪਰਦੇਸੀ ਵੀ ਕਿਹਾ। ਹੁਣ ਦੇਖੋ, ਮਨ ਸਦਾ ਸਾਡਾ ਭਟਕਦਾ ਰਹਿੰਦਾ ਹੈ, ਭਟਕਣਾ ਵਿੱਚ ਰਹਿੰਦਾ ਹੈ, ਵਾਸ਼ਨਾਵਾਂ ਦੇ ਅਧੀਨ ਰਹਿੰਦਾ ਹੈ, ਅਵਗੁਣਾਂ ਦੇ ਅਧੀਨ ਰਹਿੰਦਾ ਹੈ, ਮਾਇਆ ਦਾ ਚਸਕਾ ਹੈ ਇਸ ਮਨ ਨੂੰ। ਹੁਣ ਇਹਨੂੰ ਅਸੀਂ ਕੰਟਰੋਲ ਕਰਨਾ ਹੈ ਤੇ ਸਿਰਫ ਤੇ ਸਿਰਫ ਗੁਰਬਾਣੀ ਦੇ ਆਧਾਰ ਹੈ, ਜਿਹੜਾ ਸਾਨੂੰ ਗੁਰਬਾਣੀ ਦਾ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਈ। ਇੱਕ ਸ਼ਬਦ ਅਸੀਂ ਹੋਰ ਵੀ ਪੜ੍ਹਦੇ ਹਾਂ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਦੇਖੋ, ਮੈਂ ਹੈਰਾਨ ਹੁੰਦੀ ਹਾਂ ਗੁਰਬਾਣੀ ਨੂੰ ਜਦੋਂ ਅਸੀਂ ਧਿਆਨ ਨਾਲ ਪੜ੍ਹਦੇ ਹਾਂ, ਸਮਝਦੇ ਹਾਂ ਵੀ ਗੁਰੂ ਸਾਹਿਬ ਇੱਕ ਪੰਕਤੀ 'ਚ ਹੀ ਕਿੰਨੀ ਖਜ਼ਾਨੇ ਖੋਲ੍ਹ ਦਿੰਦੇ ਨੇ ਵੀ ਗੁਰੂ ਤੋਂ ਬਿਨਾਂ ਤੈਨੂੰ ਗਿਆਨ ਨਹੀਂ ਹੋ ਸਕਦਾ, ਗੁਰੂ ਤੋਂ ਬਿਨਾਂ ਤੂੰ ਮੁਕਤ ਨਹੀਂ ਹੋ ਸਕਦਾ, ਗੁਰੂ ਤੋਂ ਬਿਨਾਂ ਤੇਰੀ ਸੁਰਤ ਸਿੱਧੇ ਪਾਸੇ ਨਹੀਂ ਲੱਗ ਸਕਦੀ, ਗੁਰੂ ਤੋਂ ਬਿਨਾਂ ਤੂੰ ਆਪਣੇ ਮਨ ਦੀ ਤਬਦੀਲੀ ਨਹੀਂ ਕਰ ਸਕਦਾ, ਗੁਰੂ ਤੋਂ ਬਿਨਾਂ ਤੂੰ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਫਿਰ ਗੁਰੂ ਤੋਂ ਬਿਨਾਂ ਤੈਨੂੰ ਸੋਝੀ ਨਹੀਂ ਹੋ ਸਕਦੀ। ਗੁਰ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ। ਹੁਣ ਤੁਸੀਂ ਦੇਖੋ, ਜਦ ਤੱਕ ਅਸੀਂ ਸਾਰੇ ਭੈਣ ਭਰਾ, ਸਾਡਾ ਸਾਰਾ ਸਮਾਜ, ਸਾਡਾ ਸਿੱਖ ਸਮਾਜ, ਪਹਿਲਾਂ ਤੇ ਅਸੀਂ ਆਪਣੇ ਉੱਤੇ ਇੰਨੇ ਕੁ ਅਵੇਅਰ ਹੋਈਏ, ਇੰਨੇ ਕੁ ਸੁਚੇਤ ਹੋਈਏ ਕਿ ਜਿਹੜਾ ਸਾਡੇ ਕੋਲੋਂ ਖਜ਼ਾਨਾ ਹੈ, ਅਸੀਂ ਖੁਦ ਪੜ੍ਹ ਕੇ, ਸਮਝ ਕੇ ਤੇ ਹੋਰਾਂ ਨੂੰ ਅਸੀਂ ਵੰਡ ਸਕੀਏ। ਆਈਏ ਅਸੀਂ ਆਪਣੇ ਸ਼ਬਦ ਤੇ ਵੀ ਮਨ ਨਾ ਸਦਾ ਭਟਕਣਾ ਵਿੱਚ ਰਹਿੰਦਾ ਤੇ ਵਾਸ਼ਨਾਵਾਂ 'ਚ ਰਹਿੰਦਾ, ਵਾਸ਼ਨਾਵਾਂ ਦੇ ਅਧੀਨ ਤੇ ਅਵਗੁਣਾਂ ਦੇ ਅਧੀਨ, ਮਾਇਆ ਦਾ ਚਸਕਾ ਹੈ। ਹੁਣ ਦੇਖੋ, ਜਿਹੜਾ ਸਾਡੀ ਬਾਡੀ ਹੈ ਨਾ, ਉਹ ਸਾਡੇ ਮਨ ਦੇ ਅਧੀਨ ਹੈ। ਸਰੀਰ ਹੈ ਨਾ ਜਿਹੜਾ, ਸਰੀਰ ਹੁਕਮ ਦਾ ਬੱਝਾ ਹੋਇਆ ਹੁੰਦਾ ਹੈ। ਇਹ ਮਨ ਦੇ ਆਖੇ ਲੱਗਦਾ ਹੈ। ਸਾਡਾ ਜੋ ਮਨ ਕਹਿੰਦਾ ਨਾ, ਉਹ ਸਾਡਾ ਸਰੀਰ ਕਰਦਾ ਹੈ। ਹੁਣ ਤੁਸੀਂ ਦੇਖੋ, ਹੁੰਦਾ ਕੀ ਹੈ ਕਿ ਅਸੀਂ ਇਸ ਸਰੀਰ ਨੂੰ ਦੁੱਖ ਦੇਣਾ ਸ਼ੁਰੂ ਕਰਤਾ ਬਾਹਰੋਂ, ਕਿ ਸ਼ਾਇਦ ਤਸੀਹੇ ਦੇਣੇ। ਤਸੀਹੇ ਦੇਣੇ ਕੀ ਹੈ? ਭੁੱਖਾ ਰਹਿਣਾ, ਸਰਦੀਆਂ ਵਿੱਚ ਠੰਡੇ ਪਾਣੀ ਵਿੱਚ ਖਲੋ ਜਾਣਾ, ਗਰਮੀਆਂ ਵਿੱਚ ਬਲਦੀ ਅੱਗ ਦੇ ਨੇੜੇ ਬਹਿ ਜਾਣਾ। ਸਾਨੂੰ ਲੱਗਦਾ ਸੀਗਾ ਅਸੀਂ ਸਰੀਰ ਨੂੰ ਦੁੱਖ ਦੇਵਾਂਗੇ ਤੇ ਰੱਬ ਮਿਲ ਜਾਏਗਾ। ਤੇ ਗੁਰੂ ਸਾਹਿਬ ਨੇ ਇਹੀਓ ਤਾਂ ਕਲੀਅਰ ਕੀਤਾ ਵੀ ਪੁੱਤਰ, ਕੰਮ ਉੱਥੇ ਕਰ ਜਿੱਥੇ ਵਿਗਾੜ ਹੋਇਆ ਹੋਇਆ। ਹੁਣ ਜਿੱਥੇ ਵਿਗੜੀ ਹੋਈ ਚੀਜ਼ ਹੋਵੇ, ਅਸੀਂ ਉਹਨੂੰ ਨਹੀਂ ਸਵਾਰ ਰਹੇ, ਮਨ ਨੂੰ ਨਹੀਂ ਸਵਾਰ ਰਹੇ। ਅਸੀਂ ਕੀ ਕਰ ਰਹੇ ਹਾਂ ਜ਼ਿਆਦਾ? ਅਸੀਂ ਸਾਰਾ ਕੁਝ, ਸਾਡਾ ਸਾਰਾ ਬਾਹਰੀ ਜਿੰਨਾ ਵੀ ਅਸੀਂ ਧਰਮ ਕਰਮ ਕਰ ਰਹੇ ਹਾਂ ਨਾ, ਉਹ ਸਰੀਰ ਕਰਕੇ ਬਹੁਤ ਜ਼ਿਆਦਾ ਐਕਸਰਸਾਈਜ਼ ਕਰ ਰਹੇ ਹਾਂ ਤੇ ਉਹਦਾ ਕੀ ਹੈ ਕਿ ਨਤੀਜਾ ਕੁਛ ਨਹੀਂ ਨਿਕਲ ਰਿਹਾ।
ਕੰਮ ਕਰਨਾ ਸੀ ਆਪਣੇ ਅਸੀਂ ਮਨ ਤੇ। ਅਸੀਂ ਕੀ ਕੀਤਾ? ਜਿਹੜਾ ਵੀ ਸਿਗਨਲ ਸਾਨੂੰ ਮਿਲਦਾ ਨਾ, ਮੇਰੀ ਬਾਡੀ ਨੂੰ, ਮੇਰੇ ਸਰੀਰ ਨੂੰ, ਸਾਡੇ ਸਾਰਿਆਂ ਨੂੰ, ਉਹ ਮਨ ਦੁਆਰਾ ਹੀ ਮਿਲਦਾ। ਮਨ ਤੇ ਉਹਦਾ ਹੁਕਮ ਦਾ ਬੱਝਿਆ ਹੋਇਆ ਹੈ। ਸਰੀਰ ਉਹ ਕਰਦਾ ਜੋ ਸਾਨੂੰ ਮਨ ਕਰਦਾ, ਮਨ ਕਹਿੰਦਾ। ਹੁਣ ਮੰਨ ਲਓ ਮੈਂ ਬਾਜ਼ਾਰ ਗਈ, ਮਾਰਕੀਟ ਗਈ, ਮੈਂ ਕੁਛ ਵੀ ਖਰੀਦਣ ਗਈ, ਮੰਨ ਲਓ ਕਿ ਮੈਂ ਕੋਈ ਫਲ ਖਰੀਦਣਾ, ਮੈਨੂੰ ਸਿਗਨਲ ਹੋਇਆ, ਮੇਰੇ ਮਨ ਨੇ ਕਿਹਾ ਸਾਹਮਣੇ ਅੰਬ ਪਿਆ, ਠੀਕ ਹੈ। ਉਹਨੇ ਮਨ ਨੇ ਸਿਗਨਲ ਕੀਤਾ, ਮੈਂ ਅੱਖਾਂ ਦੁਆਰਾ ਉਹਨੂੰ ਦੇਖਿਆ, ਅੱਖਾਂ ਦੁਆਰਾ ਦੇਖਿਆ, ਰਸਨਾ ਦੁਆਰਾ ਮੈਂ ਉਹਦੇ ਕੋਲੋਂ ਸ਼ਬਦ ਵਿੱਚ ਪੁੱਛਿਆ ਵੀ ਕੀ ਮੁੱਲ ਲਾਏਗਾ, ਠੀਕ ਹੈ। ਰਸਨਾ ਨੇ ਕੰਮ ਕੀਤਾ। ਕੰਮ ਕੌਣ ਕਰ ਰਿਹਾ ਪਿੱਛੇ? ਪਿੱਛੇ ਬੈਕ ਤੇ ਕੌਣ ਹੈ? ਰਾਜਾ ਸੁਲਤਾਨ ਕੌਣ ਹੈ? ਮੇਰਾ ਮਨ, ਠੀਕ ਹੈ। ਹੁਣ ਮੇਰੇ ਜ਼ਬਾਨ ਨੇ ਬੋਲਿਆ ਕਿ ਕੀ ਭਾਵ ਲੱਗੇਗਾ, ਠੀਕ ਹੈ। ਉਹਨੇ ਭਾਵ ਮੈਨੂੰ ਦੱਸਿਆ, ਫਿਰ ਮੈਂ ਨੱਕ ਦੁਆਰਾ ਉਹਨੂੰ ਸੁੰਘਿਆ, ਉਹਦੀ ਸਮੈਲ ਲਿੱਤੀ, ਕੱਚਾ ਹੈ ਕਿ ਪੱਕਾ ਹੈ। ਹੱਥਾਂ ਨੇ ਸਪਰਸ਼ ਕੀਤਾ ਕਿ ਇਹ ਫਰੂਟ ਕਿਹੋ ਜਿਹਾ, ਠੀਕ ਹੈ। ਕੰਨਾਂ ਨੇ ਉਹਦਾ ਮੁੱਲ ਭਾਵ ਪੁੱਛਿਆ ਤੇ ਉਹ ਸੁਣਿਆ, ਠੀਕ ਹੈ। ਮੇਰੀ ਸਾਰੀਆਂ ਇੰਦਰੀਆਂ ਨੇ ਕੰਮ ਕੀਤਾ, ਠੀਕ ਹੈ। ਉਸ ਤੋਂ ਬਾਅਦ ਮੈਂ ਉਹਦਾ ਫਰੂਟ ਦਾ ਰਸ ਲਿੱਤਾ, ਠੀਕ ਹੈ। ਸਾਡੀਆਂ ਇਹ ਜਿਹੜੀਆਂ ਇੰਦਰੀਆਂ ਨੇ ਨਾ, ਗੁਰੂ ਸਾਹਿਬ ਕਹਿੰਦੇ ਨੇ ਇਹ ਇੰਦਰੀਆਂ ਨੂੰ ਵਸ ਵਿੱਚ ਕਰਨੇ ਦੀ ਇਹ ਸ਼ਬਦ ਵਿੱਚ ਭਗਤ ਕਬੀਰ ਜੀ ਨੇ ਗੱਲ ਕੀਤੀ ਹੈ ਕਿ ਵੀ ਰਾਮ ਜਪਉ ਜੀਅ ਐਸੇ ਐਸੇ, ਧ੍ਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਜਿਵੇਂ ਹੇ ਜਿੰਦੇ, ਇਹ ਅਰਦਾਸ ਹੈ, ਬੇਨਤੀ ਕਰ ਕਿ ਮੈਨੂੰ ਉਸ ਪਰਮਾਤਮਾ ਦੇ ਉਹਦੇ ਨਾਲ ਮੇਰਾ ਪ੍ਰੇਮ ਹੋ ਜੇ। ਦੇਖੋ, ਅਸੀਂ ਜੇ ਰੱਬ ਨੂੰ ਮਿਲਣਾ ਚਾਹੁੰਦੇ ਹਾਂ ਨਾ, ਦੋ ਚੀਜ਼ਾਂ ਸਾਡੇ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ, ਇੱਕ ਪ੍ਰੇਮ ਹੋਣੀ ਚਾਹੀਦੀ ਹੈ ਤੇ ਇੱਕ ਸ਼ਰਧਾ ਹੋਣੀ ਚਾਹੀਦੀ ਹੈ। ਹੁਣ ਸ਼ਰਧਾ ਇਹ ਨਹੀਂ ਕਿ ਮੇਰੇ ਮਨ ਦੀ ਜੋ ਮੇਰਾ ਮਨ ਜੋ ਕਹਿੰਦਾ ਉਹ ਲਈ ਸ਼ਰਧਾ। ਮੇਰੀ ਸ਼ਰਧਾ ਤੇ ਬਹੁਤ ਕੁਝ ਕਹੇਗੀ। ਮੇਰੀ ਸ਼ਰਧਾ ਕਹੇਗੀ ਗਿਣਤੀ ਦੇ ਪਾਠ ਕਰ ਲੈ, ਮੇਰੀ ਸ਼ਰਧਾ ਕਹੇਗੀ ਕਿ ਜੋਤਾਂ ਜਗਾ ਲੈ। ਇਹ ਤੇ ਕੰਮ ਹੀ ਬੜਾ ਸੌਖਾ ਹੈ, ਗਿਣਤੀ ਦੇ ਪਾਠ ਕਰਨੇ ਕੋਈ ਔਖੇ ਨਹੀਂ। ਤੁਸੀਂ ਕੰਮ ਕਰਦੇ ਕਰਦੇ ਗਿਣਤੀ ਦੇ ਪਾਠ ਕਰ ਲਏ, ਮੈਂ ਅੱਜ 11 ਪਾਠ ਕਰ ਲਏ ਜਪਜੀ ਸਾਹਿਬ ਦੇ, ਮੈਂ 21 ਪਾਠ ਕਰ ਲਏ। ਪਰ ਮੇਰੀ ਜ਼ਿੰਦਗੀ ਵਿੱਚ ਉਹ ਪਾਠ ਨੇ ਕੰਮ ਕਿੱਥੇ ਕੀਤਾ, ਵਰਕ ਕਿੱਥੇ ਕੀਤਾ, ਅਸੀਂ ਇਸ ਚੀਜ਼ ਨੂੰ ਸਮਝਣੇ ਦੀ ਕੋਸ਼ਿਸ਼ ਕਰ ਰਹੇ, ਠੀਕ ਹੈ। ਇੱਥੇ ਵੀ ਸ਼ਰਧਾ ਦਾ ਮਤਲਬ ਹੁੰਦਾ ਜਿਹੜੀ ਗੁਰੂ ਦੇ ਅਨੁਕੂਲ ਗੱਲ ਹੈ ਨਾ, ਉਹ ਸ਼ਰਧਾ ਹੈ। ਪ੍ਰੇਮ ਉਹ ਹੈ, ਪ੍ਰੇਮ ਵਿੱਚ ਕੋਈ ਚੀਜ਼ ਦੀ ਮੰਗ ਨਹੀਂ ਹੁੰਦੀ, ਪ੍ਰੇਮ ਵਿੱਚ ਸਿਰਫ ਸਮਰਪਿਤ ਭਾਵਨਾ ਹੁੰਦੀ ਹੈ। ਦੇਖੋ, ਕੋਈ ਵੀ ਘਰ ਜਦੋਂ ਚੱਲਦਾ ਨਾ, ਇੱਕ ਬੱਚੀ ਜਦੋਂ ਵਿਆਹ ਕੇ ਜਾਂਦੀ ਹੈ ਨਾ, ਜੇ ਉਸ ਫੈਮਿਲੀ ਵਿੱਚ ਉਹ ਸਮਰਪਿਤ ਭਾਵਨਾ 'ਚ ਨਹੀਂ ਗਈ ਨਾ, ਫਿਰ ਉਹ ਘਰ ਨਹੀਂ ਵਸਦੇ ਹੁੰਦੇ ਕਦੇ ਵੀ। ਜੇ ਉਹ ਕਵੇ ਕਿ ਮੈਂ ਹੀ ਮੈਂ ਵਾਂ, ਜੇ ਉਹ ਹੰਕਾਰ ਵਿੱਚ ਹੀ ਰਹੇ, ਹਉਮੈ ਵਿੱਚ ਹੀ ਰਹੇ, ਈਗੋ ਵਿੱਚ ਹੀ ਰਹੇ ਕਿ ਮੈਂ ਪੜ੍ਹੀ ਲਿਖੀ ਹਾਂ, ਮੇਰਾ ਇੰਨਾ ਸਟੇਟਸ ਹੈ, ਮੈਂ ਇੰਨਾ ਕਮਾ ਰਹੀ ਹਾਂ, ਮੈਂ ਬਹੁਤ ਖੂਬਸੂਰਤ ਹਾਂ, ਮੈਨੂੰ ਕੁਛ ਸਿੱਖਣੇ ਦੀ ਲੋੜ ਹੀ ਨਹੀਂ ਹੈਗੀ, ਉਹ ਨਿਭ ਕੇ ਨਾ ਚੱਲੇ, ਤੇ ਫਿਰ ਉਹ ਘਰ ਨਹੀਂ ਚੱਲਦੇ ਹੁੰਦੇ। ਉਹਦੇ ਵਿੱਚ ਸਮਰਪਿਤ ਭਾਵਨਾ ਹੋਏਗੀ ਨਾ ਔਰਤ ਤੇ, ਇਹ ਨਹੀਂ ਵੀ ਇਕੱਲੀ ਪਤਨੀ ਵਿੱਚ ਦੀ ਗੱਲ ਹੋ ਗਈ ਹੈ, ਪਤੀ ਤੇ ਪਤਨੀ ਦੋਨਾਂ ਦੀ ਗੱਲ ਹੋ ਰਹੀ ਹੈ, ਰਿਸ਼ਤਾ ਇਕੁਅਲ ਜਿਆ ਜਾਂਦਾ ਵਾ।
ਚਾਹੇ ਉਹ ਪਤੀ ਹੋਵੇ ਤੇ ਚਾਹੇ ਉਹ ਪਤਨੀ ਹੋਵੇ। ਜੇ ਪਤਨੀ ਦੀ ਕਦਰ ਨਹੀਂ ਹੋਏਗੀ ਤੇ ਤਾਂ ਵੀ ਰਿਸ਼ਤਾ ਨਹੀਂ ਨਿਭੇਗਾ ਪਤੀ ਵੱਲੋਂ, ਠੀਕ ਹੈ, ਜੇ ਫੈਮਿਲੀ ਵੱਲੋਂ, ਦੋਨਾਂ ਦਾ ਇਕੁਅਲ ਚੱਲਦਾ। ਪਰ ਇੱਥੇ ਕੀ ਹੁੰਦਾ ਕਿ ਅਸੀਂ ਕੀ ਕਰਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾਂ ਗੁਰੂ ਸਾਹਿਬ ਕੋਲੋਂ ਜਾਂਦੇ ਨਾ, ਆਪਣੀ ਸ਼ਰਧਾ ਲੈ ਕੇ ਜਾਂਦੇ ਹਾਂ, ਆਪਣੀ ਥੋਟਸ ਲੈ ਕੇ ਜਾਂਦੇ ਹਾਂ। ਅਸੀਂ ਗੁਰੂ ਦੀ ਮੰਨਣ ਥੋੜ੍ਹੀ ਜਾਂਦੇ ਹਾਂ, ਅਸੀਂ ਤੇ ਗੁਰੂ ਨੂੰ ਮਨਾਉਣ ਜਾਂਦੇ ਹਾਂ ਕਿ ਮੈਨੂੰ ਇਹ ਚੀਜ਼ਾਂ ਚਾਹੀਦੀਆਂ, ਮੇਰੀ ਲਿਸਟ ਹੈ ਤੇ ਤੂੰ ਮੇਰੀ ਗੱਲ ਮੰਨ। ਅਸੀਂ ਕੁਛ ਵੀ ਉਹਦੀ ਨਹੀਂ ਮੰਨਣ ਜਾਂਦੇ। ਜਿਸ ਦਿਨ ਸਾਡੀ ਜਰਨੀ ਮੰਨਣ ਵੱਲ ਚਲੀ ਜਾਏਗੀ ਨਾ, ਉਸ ਦਿਨ ਸਾਡੇ ਜੀਵਨ ਵਿੱਚ ਸੁਧਾਰ ਹੋ ਜਾਏਗਾ, ਠੀਕ ਹੈ। ਉਹ ਕਹਿੰਦੇ ਨੇ ਮੈਨੂੰ ਸ਼ਰਧਾ ਤੇ ਪ੍ਰੇਮ ਦੇ। ਸ਼ਰਧਾ ਤੇ ਪ੍ਰੇਮ ਦੀ ਐਗਜ਼ਾਮਪਲ ਦੇ ਕੇ ਨਾ, ਧਰੂ ਪ੍ਰਹਿਲਾਦ ਦੀ ਭਗਤ ਜੀ ਨੇ ਐਗਜ਼ਾਮਪਲ ਦਿੱਤੀ ਕਿ ਬਾਲਪਨ ਜਿਹੜਾ ਹੁੰਦਾ ਨਾ, ਉਹਦੇ ਵਿੱਚ ਚਤੁਰਾਈਆਂ ਸਿਆਣਪਾਂ ਨਹੀਂ ਹੁੰਦੀਆਂ। ਜਦੋਂ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਨਾ, ਉਹਨਾਂ ਵਿੱਚ ਚਤੁਰਾਈਆਂ ਤੇ ਸਿਆਣਪਾਂ ਪਹਿਲਾਂ ਫੈਮਿਲੀ ਨੂੰ ਦੇਖ ਕੇ ਆਉਂਦੀ ਹੈ, ਫਿਰ ਆਸ ਪੜੋਸ ਨੂੰ ਦੇਖ ਕੇ ਆਉਂਦੀ ਹੈ, ਸਮਾਜ ਨੂੰ ਦੇਖ ਕੇ ਆਉਂਦੀ ਹੈ। ਫਿਰ ਕਹਿੰਦੇ ਨੇ ਮੈਂ ਤਾਂ ਹੇ ਦੀਨਾਂ ਦੇ ਉੱਤੇ ਦਇਆ ਕਰਨੇ ਵਾਲੇ। ਹੁਣ ਤੁਸੀਂ ਦੇਖੋ ਕਿੰਨਾ ਕਲੀਅਰ ਹੋ ਗਿਆ ਵੀ ਉਹ ਸਦਾ ਦਇਆ ਕਰਦਾ ਹੈ, ਉਹ ਤਾਂ ਹੈਗਾ ਹੀ ਦਿਆਲੂ ਹੈ। ਉਹ ਕਿਹਦਾ ਮਾੜਾ ਕਰੇਗਾ? ਪਰਮਾਤਮਾ। ਪਰਮਾਤਮਾ ਨਹੀਂ ਮਾੜਾ ਕਰਦਾ, ਅਸੀਂ ਇੱਕ ਦੂਸਰੇ ਦਾ ਮਾੜਾ ਕਰਦੇ। ਫਿਰ ਕਹਿੰਦੇ ਨੇ ਵੀ ਮੇਰੇ ਤੇ ਮਿਹਰ ਕਰ ਤੇ ਮੈਂ ਸਾਰਾ ਪਰਿਵਾਰ ਕਿਹੜਾ ਜੀ? ਸਾਡੇ ਇੰਦਰੇ ਤੇ ਗਿਆਨ ਇੰਦਰੇ, ਤੇ ਬੇੜਾ ਕਿਹੜਾ ਜੀ? ਉਹਦਾ ਸੱਚੇ ਦਾ ਗਿਆਨ ਤੇ ਵਿਵੇਕ ਬੁੱਧੀ। ਮੈਂ ਇਸ ਵਿਵੇਕ ਬੁੱਧੀ ਦੇ ਅਨੁਸਾਰ ਹੀ ਆਪਣੇ ਇੰਦਰੀਆਂ ਨੂੰ ਚਲਾਵਾਂ ਤੇ ਮੈਂ ਸਾਰਾ ਪਰਿਵਾਰ ਤੈਨੂੰ ਸਮਰਪਿਤ ਕਰ ਦਿੱਤਾ ਹੈ। ਜਿਹੜੇ ਨੱਕ, ਕੰਨ, ਅੱਖ ਜਿਹੜੇ ਮੇਰੇ ਆਖੇ ਨਹੀਂ ਲੱਗਦੇ, ਪਰ ਹੁਣ ਗੁਰੂ ਦੇ ਗਿਆਨ ਦੇ ਦੁਆਰਾ, ਵਿਵੇਕ ਬੁੱਧੀ ਦੇ ਦੁਆਰਾ ਹੁਣ ਤੇਰੇ ਦੱਸੇ ਹੋਏ, ਤੇਰੀ ਦੱਸੇ ਹੋਏ ਰਸਤੇ ਤੇ ਚੱਲਣਗੇ ਤੇ ਮੈਂ ਤੇਰੇ ਨਾਲ ਇੱਕਮਿਕ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਸੋ ਸ਼ਬਦ ਪੜ੍ਹਦਿਆਂ, ਬਾਣੀ ਪੜ੍ਹਦਿਆਂ, ਪੰਕਤੀਆਂ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਆਪ ਸਾਰੇ ਸੁਣਨੇ ਵਾਲੇ ਵੀਰ ਭੈਣ ਸਾਡੇ। ਤੇ ਗੁਰੂ ਸਾਹਿਬ ਤਾਂ ਸਦਾ ਬਖਸ਼ੰਦ ਨੇ, ਸਦਾ ਦਿਆਲੂ ਨੇ। ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।